Hello, welcome you all in my channel Concept Guru AK ਤੇ ਮੈਂ ਹਾਂ ਤੁਹਾਡਾ ਹੋਸਟ ਅਸ਼ਵਨੀ ਕੁਮਾਰ। ਪਿਆਰੇ ਵਿਦਿਆਰਥੀਓ, +2 ਪੋਲੀਟੀਕਲ ਸਾਇੰਸ ਦਾ ਇੱਕ ਕੁਐਸਚਨ ਆਨਸਰ ਵੀਡੀਓ ਹੈ। ਰਾਜਨੀਤਿਕ ਸਮਾਜੀਕਰਨ ਨਾਲ ਰਿਲੇਟਡ ਜਿਹੜੇ ਪ੍ਰਸ਼ਨ ਉੱਤਰ ਨੇ, ਛੋਟੇ ਪ੍ਰਸ਼ਨ ਉੱਤਰ, ਉਹ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੇ ਹਾਂ ਤਾਂ ਕਿ ਤੁਸੀਂ ਆਪਣੇ ਐਗਜ਼ਾਮਸ ਦੀ ਤਿਆਰੀ ਕਰ ਸਕੋ। ਇਹ ਫਾਈਨਲ ਐਗਜ਼ਾਮ ਤੱਕ ਵੀ ਤੁਹਾਡੇ ਕੰਮ ਦੇਣਗੇ। ਸੋ ਆਓ ਦੇਖੀਏ ਪ੍ਰਸ਼ਨ ਉੱਤਰ ਰਾਜਨੀਤਿਕ ਸਮਾਜੀਕਰਨ ਨਾਲ ਰਿਲੇਟਡ। ਮੇਰੇ ਚੈਨਲ ਤੇ ਜਿਹੜੀਆਂ ਵੀਡੀਓਜ਼ ਨੇ, ਜ਼ਰੂਰ ਦੇਖਦੇ ਰਹੋ ਲਗਾਤਾਰ, ਪਲੇਲਿਸਟ ਵੀ ਦੇਖੋ ਤੇ ਨਾਲ ਨਾਲ ਲਾਈਵ ਕਲਾਸਾਂ ਵਿੱਚ ਵੀ ਜ਼ਰੂਰ ਭਾਗ ਲੈਣਾ। ਰਾਜਨੀਤਿਕ ਸਮਾਜੀਕਰਨ ਜਿਹੜਾ ਵਾ, ਇਸ ਚੈਪਟਰ ਨਾਲ ਰਿਲੇਟਡ ਛੋਟੇ ਪ੍ਰਸ਼ਨ ਨੇ ਜਿਹੜੇ, ਉਹ ਆਪਾਂ ਡਿਸਕਸ ਕਰਨ ਲੱਗੇ ਹਾਂ। ਪਹਿਲਾਂ MCQ ਨੇ, ਮਲਟੀਪਲ ਚੋਇਸ ਕੁਐਸਚਨ। ਪਹਿਲੀ ਡੈਫੀਨੇਸ਼ਨ ਹੈ, ਰਾਜਨੀਤਿਕ ਸਮਾਜੀਕਰਨ ਰਾਜਨੀਤਿਕ ਪ੍ਰਣਾਲੀ ਪ੍ਰਤੀ ਦ੍ਰਿਸ਼ਟੀਕੋਣ ਅਤੇ ਵਿਸ਼ਵਾਸਾਂ ਦੀ ਸਥਾਪਨਾ ਤੇ ਉਹਨਾਂ ਦਾ ਵਿਕਾਸ ਕਰਦਾ। ਇਹ ਕਥਨ ਕਿਸ ਦਾ ਵਾ? ਇਹ ਕਥਨ ਹੈ ਐਲਨ ਆਰ ਬਾਲ ਦਾ। ਇਹ ਇਹਦਾ ਰਾਈਟ ਆਨਸਰ ਹੈ। ਦੂਜਾ ਪ੍ਰਸ਼ਨ ਹੈ, ਰਾਜਨੀਤੀ ਸ਼ਾਸਤਰ ਵਿੱਚ ਰਾਜਨੀਤਿਕ ਸਮਾਜੀਕਰਨ ਦੀ ਧਾਰਨਾ ਕਿਸ ਵਿਸ਼ੇ ਤੋਂ ਲਈ ਗਈ ਹੈ? ਇਹ ਸਮਾਜ ਸ਼ਾਸਤਰ ਤੋਂ ਲਈ ਗਈ ਹੈ, ਯਾਨੀ ਸੋਸ਼ੀਓਲੋਜੀ ਤੋਂ ਲਈ ਗਈ ਹੈ। ਨੈਕਸਟ ਪ੍ਰਸ਼ਨ ਹੈਗਾ, ਹੇਠ ਲਿਖਿਆਂ ਵਿੱਚੋਂ ਕਿਹੜੀ ਰਾਜਨੀਤਿਕ ਸਮਾਜੀਕਰਨ ਦੀ ਵਿਸ਼ੇਸ਼ਤਾ ਹੈ? ਕਿਹੜੀ ਵਿਸ਼ੇਸ਼ਤਾ ਹੈ? ਵਿਭਿੰਨ ਰਾਜਾਂ ਵਿੱਚ ਰਾਜਨੀਤਿਕ ਸਮਾਜੀਕਰਨ ਸਮਾਨ ਹੁੰਦਾ ਹੈ। ਰਾਜਨੀਤਿਕ ਸਮਾਜੀਕਰਨ ਲੋਕਤੰਤਰ ਵਿੱਚ ਕੋਈ ਸੰਬੰਧ ਨਹੀਂ ਹੈ। ਰਾਜਨੀਤਿਕ ਸਮਾਜੀਕਰਨ ਦੀ ਪ੍ਰਕਿਰਿਆ ਸਿਰਫ ਰਸਮੀ ਹੁੰਦੀ ਹੈ। ਸਮਾਜੀਕਰਨ ਗੁਪਤ ਤੇ ਪ੍ਰਗਟ ਰੂਪ। ਇਹ ਜਿਹੜਾ ਚੌਥਾ ਆਨਸਰ ਹੈ, ਇਹ ਸਹੀ ਹੈ, ਬਾਕੀ ਸਾਰੇ ਗਲਤ ਨੇ। ਸੋ ਇਹ ਸਹੀ ਆਨਸਰ ਹੈ ਇਹਦਾ। ਨੈਕਸਟ ਹੈਗਾ, ਚੌਥਾ ਪ੍ਰਸ਼ਨ ਹੈ, ਹੇਠ ਲਿਖੇ ਵਿੱਚੋਂ ਕਿਹੜੀ ਰਾਜਨੀਤਿਕ ਸਮਾਜੀਕਰਨ ਦੀ ਵਿਸ਼ੇਸ਼ਤਾ ਨਹੀਂ ਹੈ? ਰਾਜਨੀਤਿਕ ਸਮਾਜੀਕਰਨ ਇੱਕ ਨਿਰੰਤਰ ਪ੍ਰਕਿਰਿਆ, ਇਹ ਵੀ ਸਹੀ ਵਿਸ਼ੇਸ਼ਤਾ ਹੈ। ਰਾਜਨੀਤਿਕ ਸਮਾਜੀਕਰਨ ਨੂੰ ਵਿਸ਼ੇਸ਼ ਦਿਸ਼ਾ ਵੱਲ ਮੋੜਿਆ ਜਾ ਸਕਦਾ, ਸਹੀ ਹੈ। ਰਾਜਨੀਤਿਕ ਸਮਾਜੀਕਰਨ ਸਿਰਫ ਗੁਪਤ ਹੁੰਦਾ ਹੈ। ਰਾਜਨੀਤਿਕ ਸਮਾਜੀਕਰਨ ਦੀ ਪ੍ਰਕਿਰਿਆ ਰਸਮੀ ਤੇ ਗੈਰ ਰਸਮੀ ਦੋਵੇਂ ਹੁੰਦੀ ਹੈ, ਇਹ ਵੀ ਠੀਕ ਹੈ। ਇਹਦਾ ਸੀ ਆਨਸਰ ਹੈ ਜਿਹੜਾ, ਰਾਜਨੀਤਿਕ ਸਮਾਜੀਕਰਨ ਸਿਰਫ ਗੁਪਤ ਰੂਪ 'ਚ ਹੁੰਦਾ, ਇਹ ਇਹਦੀ ਵਿਸ਼ੇਸ਼ਤਾ ਨਹੀਂ ਹੈ। ਬਾਕੀ ਤਿੰਨੇ ਵਿਸ਼ੇਸ਼ਤਾ ਹੈਗੀਆਂ ਨੇ। ਅਗਲਾ ਕੁਐਸਚਨ ਹੈਗਾ, ਪੰਜਵਾਂ ਪ੍ਰਸ਼ਨ, ਹੇਠ ਲਿਖਿਆਂ ਵਿੱਚੋਂ ਕਿਹੜੀ ਰਾਜਨੀਤਿਕ ਸਮਾਜੀਕਰਨ ਦੀ ਕਿਸਮ ਨਹੀਂ ਹੈ? ਇਹ ਸੀ ਵਾਲੀ ਨਹੀਂ ਹੈ, ਇਹ ਨਹੀਂ ਹੈਗੀ, ਬਾਕੀ ਸਾਰੀਆਂ ਹੈਗੀਆਂ ਨੇ। ਪ੍ਰਤੱਖ ਤੇ ਅਪ੍ਰਤੱਖ ਰਾਜਨੀਤਿਕ ਸਮਾਜੀਕਰਨ ਵੀ ਹੈਗਾ, ਗੁਪਤ ਤੇ ਅਪ੍ਰਤੱਖ ਸਮਾਜੀਕਰਨ ਵੀ ਹੈਗਾ, ਆਤਮ ਰਾਜਨੀਤਿਕ ਸਮਾਜੀਕਰਨ ਵੀ ਕਿਸਮ ਹੈਗੀ ਹੈ। ਨੈਕਸਟ ਹੈਗਾ, ਹੇਠ ਲਿਖੇ ਵਿੱਚੋਂ ਕਿਹੜਾ ਰਾਜਨੀਤਿਕ ਸਮਾਜੀਕਰਨ ਦਾ ਸਾਧਨ ਹੈ? ਸਾਧਨ ਕਿਹੜਾ ਵਾ? ਸਮਾਜ ਵੀ ਹੈ, ਪ੍ਰਿੰਟ ਮੀਡੀਆ ਵੀ ਹੈ, ਨੀਤੀ ਦੀ ਰਾਜਨੀਤੀ ਵੀ, ਯਾਨੀ ਸਾਰੇ ਹੀ ਹੈ। ਆਨਸਰ ਕੀ ਹੈ? ਸਾਰੇ ਹੀ। ਸੱਤਵਾਂ ਪ੍ਰਸ਼ਨ ਹੈ, ਲਿਖੇ ਵਿੱਚੋਂ ਕਿਹੜਾ ਰਾਜਨੀਤਿਕ ਸਮਾਜੀਕਰਨ ਦਾ ਸਾਧਨ ਨਹੀਂ ਹੈ? ਸੱਭਿਆਚਾਰਕ ਪ੍ਰੋਗਰਾਮ ਸਾਧਨ ਨਹੀਂ ਹੈਗਾ, ਬਾਕੀ ਰਾਜਨੀਤਿਕ ਦਲ ਵੀ ਹੈਗੇ ਨੇ, ਪਰਿਵਾਰ ਵੀ ਹੈਗਾ ਤੇ ਵਿੱਦਿਅਕ ਸੰਸਥਾਵਾਂ ਵੀ ਹੈਗੀਆਂ। ਸੱਭਿਆਚਾਰਕ ਪ੍ਰੋਗਰਾਮ ਹੀ ਇਹਦਾ ਆਨਸਰ ਹੈ। ਨੈਕਸਟ ਕੁਐਸਚਨ ਹੈਗਾ, ਹੇਠ ਲਿਖਿਆਂ ਵਿੱਚੋਂ ਕਿਹੜਾ ਰਾਜਨੀਤਿਕ ਸਮਾਜੀਕਰਨ ਦੀ ਮਹੱਤਤਾ ਨੂੰ ਦਰਸਾਉਂਦਾ ਹੈ? ਇਹ ਨਾਗਰਿਕਾਂ ਵਿੱਚ ਰਾਜਨੀਤਿਕ ਜਾਗਰੂਕਤਾ ਪੈਦਾ ਕਰਦਾ, ਇਹ ਰਾਜਨੀਤਿਕ ਪ੍ਰਣਾਲੀ ਨੂੰ ਉਚਿਤਤਾ ਪ੍ਰਦਾਨ ਕਰਦਾ, ਇਹ ਰਾਜਨੀਤਿਕ ਸੱਭਿਆਚਾਰ ਦੇ ਨਿਰਮਾਣ ਵਿੱਚ ਸਹਾਇਕ ਹੁੰਦਾ। ਇਹ ਸਾਰੇ ਆਨਸਰ ਹੈ ਇਹਦਾ। ਛੋਟੇ ਉੱਤਰਾਂ ਵਾਲੇ ਪ੍ਰਸ਼ਨ ਜਿਹੜੇ ਨੇ, ਇੱਕ ਜਾਂ ਦੋ ਸ਼ਬਦਾਂ ਵਾਲੇ ਪ੍ਰਸ਼ਨ ਨੇ ਜਿਹੜੇ, ਇਹ ਫਟਾਫਟ ਕਰ ਲੈਂਦੇ ਆ। ਰਾਜਨੀਤਿਕ ਸਮਾਜੀਕਰਨ ਤੋਂ ਕੀ ਭਾਵ ਹੈ? ਰਾਜਨੀਤਿਕ ਸਮਾਜੀਕਰਨ ਉਹ ਵਿਧੀ ਹੈ ਜਿਸ ਦੇ ਰਾਹੀਂ ਵਿਅਕਤੀ ਦੇਸ਼ ਦੇ ਰਾਜਨੀਤਿਕ ਸੱਭਿਆਚਾਰ ਨੂੰ ਗ੍ਰਹਿਣ ਕਰਦਾ, ਉਸ ਨੂੰ ਬਣਾਈ ਰੱਖਦਾ ਤੇ ਉਸ ਨੂੰ ਬਦਲਣ ਦੀ ਕੋਸ਼ਿਸ਼ ਕਰਦਾ। ਰਾਜਨੀਤਿਕ ਸਮਾਜੀਕਰਨ ਦੀ ਕੋਈ ਇੱਕ ਪਰਿਭਾਸ਼ਾ ਲਿਖੋ। ਡੇਵਿਡ ਈਸਟਨ ਦੀ ਪਰਿਭਾਸ਼ਾ ਹੈ, ਰਾਜਨੀਤਿਕ ਸਮਾਜੀਕਰਨ ਉਹ ਵਿਕਾਸਕਾਰੀ ਪ੍ਰਕਿਰਿਆਵਾਂ ਹਨ ਜਿਨ੍ਹਾਂ ਰਾਹੀਂ ਵਿਅਕਤੀ ਰਾਜਨੀਤਿਕ ਦਿਸ਼ਾਮਾਨ, ਆਚਰਣ ਅਤੇ ਵਿਵਹਾਰ ਦਾ ਨਮੂਨਾ ਪ੍ਰਾਪਤ ਕਰਦੇ ਨੇ। ਤੀਜਾ ਪ੍ਰਸ਼ਨ ਹੈ, ਰਾਜਨੀਤਿਕ ਸਮਾਜੀਕਰਨ ਦੀ ਇੱਕ ਵਿਸ਼ੇਸ਼ਤਾ ਲਿਖੋ, ਨਿਰੰਤਰ ਪ੍ਰਕਿਰਿਆ। ਚੌਥਾ ਵਾ, ਰਾਜਨੀਤਿਕ ਸਮਾਜੀਕਰਨ ਦੀ ਇੱਕ ਪ੍ਰਮੁੱਖ ਕਿਸਮ ਦੱਸੋ, ਪ੍ਰਗਟ ਰਾਜਨੀਤਿਕ ਸਮਾਜੀਕਰਨ। ਪੰਜਵਾਂ ਪ੍ਰਸ਼ਨ ਹੈ, ਜੇਕਰ ਰਾਜਨੀਤਿਕ ਸਮਾਜੀਕਰਨ ਲਈ ਉਚੇਰੇ ਤੇ ਵਿਸ਼ੇਸ਼ ਯਤਨ ਕੀਤੇ ਜਾਣ ਤਾਂ ਕਿਸ ਪ੍ਰਕਾਰ ਦਾ ਰਾਜਨੀਤਿਕ ਸਮਾਜੀਕਰਨ ਹੋਏਗਾ? ਪ੍ਰਗਟ ਰਾਜਨੀਤਿਕ ਸਮਾਜੀਕਰਨ। ਪ੍ਰਗਟ ਜਾਂ ਪ੍ਰਤੱਖ ਸਮਾਜੀਕਰਨ ਤੋਂ ਕੀ ਭਾਵ ਹੈ? ਜਦੋਂ ਰਾਜਨੀਤਿਕ ਸਮਾਜੀਕਰਨ ਲਈ ਪ੍ਰਤੱਖ ਅਤੇ ਸਪਸ਼ਟ ਰੂਪ ਵਿੱਚ ਉਚੇਚੇ ਯਤਨ ਕੀਤੇ ਜਾਣ ਤਾਂ ਇਸ ਪ੍ਰਕਾਰ ਦੇ ਰਾਜਨੀਤਿਕ ਸਮਾਜੀਕਰਨ ਨੂੰ ਪ੍ਰਗਟ ਜਾਂ ਪ੍ਰਤੱਖ ਰਾਜਨੀਤਿਕ ਸਮਾਜੀਕਰਨ ਕਿਹਾ ਜਾਂਦਾ। ਸੱਤਵਾਂ ਪ੍ਰਸ਼ਨ ਹੈ, ਆਪਣੇ ਆਪ ਹੀ ਅਣਜਾਣੇ ਵਿੱਚ ਹੋਣ ਵਾਲੇ ਰਾਜਨੀਤਿਕ ਸਮਾਜੀਕਰਨ ਨੂੰ ਕੀ ਕਿਹਾ ਜਾਂਦਾ? ਇਹਨੂੰ ਕਿਹਾ ਜਾਂਦਾ ਗੁਪਤ ਰਾਜਨੀਤਿਕ ਸਮਾਜੀਕਰਨ। ਅੱਠਵਾਂ, ਪਰੰਪਰਾਗਤ ਜਾਂ ਪਿਛੜੇ ਹੋਏ ਸਮਾਜਾਂ ਵਿੱਚ ਪੈਦਾ ਹੋਣ ਵਾਲੇ ਰਾਜਨੀਤਿਕ ਸਮਾਜੀਕਰਨ ਨੂੰ ਕੀ ਕਿਹਾ ਜਾਂਦਾ? ਉਹਨੂੰ ਕਿਹਾ ਜਾਂਦਾ ਆਦਮ ਰਾਜਨੀਤਿਕ ਸਮਾਜੀਕਰਨ। ਆਧੁਨਿਕ ਜਾਂ ਵਿਕਸਿਤ ਸਮਾਜ ਵਿੱਚ ਹੋਣ ਵਾਲੇ ਰਾਜਨੀਤਿਕ ਸਮਾਜੀਕਰਨ ਨੂੰ ਕੀ ਕਿਹਾ ਜਾਂਦਾ ਵਾ? ਆਧੁਨਿਕ ਰਾਜਨੀਤਿਕ ਸਮਾਜੀਕਰਨ। 10ਵਾਂ ਵਾ, ਰਾਜਨੀਤਿਕ ਸਮਾਜੀਕਰਨ ਦੀ ਕੋਈ ਇੱਕ ਸਾਧਨ ਲਿਖੋ, ਸਮਾਜ ਇਹਦਾ ਸਾਧਨ ਹੈ। ਰਾਜਨੀਤਿਕ ਸਮਾਜੀਕਰਨ ਦੀ ਪ੍ਰਕਿਰਿਆ ਦਾ ਮੁੱਢਲਾ ਸਭ ਤੋਂ ਪਹਿਲਾ ਸਾਧਨ ਕਿਹੜਾ ਹੈ? ਪਰਿਵਾਰ। ਨੈਕਸਟ ਹੈਗਾ ਵਾ, ਪਰਿਵਾਰ ਰਾਜਨੀਤਿਕ ਸਮਾਜੀਕਰਨ ਵਿੱਚ ਕੀ ਭੂਮਿਕਾ ਨਿਭਾਉਂਦਾ ਹੈ? ਪਰਿਵਾਰ ਵਿੱਚ ਇੱਕ ਪੀੜ੍ਹੀ ਤੋਂ ਦੂਜੀ ਪੀੜ੍ਹੀ ਤੱਕ ਰਾਜਨੀਤਿਕ ਸੱਭਿਆਚਾਰ ਨੂੰ ਪਹੁੰਚਾਉਣ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਉਂਦਾ ਪਰਿਵਾਰ। 13ਵਾਂ ਪ੍ਰਸ਼ਨ, ਰਾਜਨੀਤਿਕ ਦਲ ਰਾਜਨੀਤਿਕ ਸੱਭਿਆਚਾਰ ਵਿੱਚ ਕੀ ਭੂਮਿਕਾ ਨਿਭਾਉਂਦੇ ਹਨ? ਰਾਜਨੀਤਿਕ ਦਲ ਪ੍ਰਚਲਿਤ ਰਾਜਨੀਤਿਕ ਸੱਭਿਆਚਾਰ ਨੂੰ ਮਜ਼ਬੂਤੀ ਪ੍ਰਦਾਨ ਕਰਦੇ ਹਨ ਤੇ ਉਸ ਵਿੱਚ ਨਿਰੰਤਰਤਾ ਬਣਾਈ ਰੱਖਦੇ ਨੇ। ਸੋ ਪਿਆਰੇ ਵਿਦਿਆਰਥੀਓ, ਅੱਜ ਅਸੀਂ ਛੋਟੇ ਪ੍ਰਸ਼ਨ ਕੀਤੇ ਨੇ ਰਾਜਨੀਤਿਕ ਸਮਾਜੀਕਰਨ ਚੈਪਟਰ ਦੇ। +2 Pol Sci ਨਾਲ ਰਿਲੇਟਡ ਸਾਰੇ ਚੈਪਟਰ ਆਪਾਂ ਡਿਸਕਸ ਵੀ ਕਰਾਂਗੇ, ਵੀਡੀਓਜ਼ ਵੀ ਬਣਾਵਾਂਗੇ। ਪਹਿਲਾਂ ਵੀ ਵੀਡੀਓ ਬਣੀਆਂ ਹੋਈਆਂ ਨੇ ਤੇ ਤੁਸੀਂ ਪਲੇਲਿਸਟ 'ਤੇ ਜਾ ਕੇ +2 ਦੇ ਸਾਰੀਆਂ ਵੀਡੀਓ ਜ਼ਰੂਰ ਦੇਖ ਲੈਣਾ। ਸੋ ਮੇਰੇ ਚੈਨਲ Concept Guru AK ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਕਮੈਂਟ ਕਰੋ ਤੇ ਆਪਣੇ ਸਕੂਲ ਦੇ ਗਰੁੱਪਾਂ ਵਿੱਚ ਵੱਧ ਤੋਂ ਵੱਧ ਸ਼ੇਅਰ ਵੀ ਕਰੋ। ਸੋ ਵੇਖਦੇ ਰਹੋ Concept Guru AK channel. Thank you.